ਅੱਜ ਆپاں ਸਵੇਰੇ ਸਵੇਰੇ ਫੇਰ ਆ ਗਏ ਡੰਗਰਾਂ والے ਕੰਮ ਵੱਲ, اپنی ਡੇਲੀ ਦੀ ਰੂਟੀਨ ਵਾਂਗੂ। ਪਰ ਅੱਜ ਤਾਂ ਧੁੰਦ ਬਹੁਤ ਜ਼ਿਆਦਾ ਪਈ ਆ ਤੇ ਅੱਜ ਧਾਰਾਂ ਵੀ ਅੰਦਰ ਈ ਨਿਕਲਣਗੀਆਂ ਤੇ ਪੱਠੇ ਵੀ ਅੰਦਰ ਈ ਪੈਣਗੇ ਹੁਣ। ਪਾਵਾਂ ਤੂੜੀ? ਕਿ ਇੱਕ ਦੋ ਡੰਗਰ ਜਿਨ੍ਹਾਂ ਨੂੰ ਐਸ ਵੇਲੇ ਫੀਡ ਪੈਂਦੀ ਆ, اوہناں ਨੂੰ ਆਪਾਂ ਪਾਊਡਰ ਪਾ ਕੇ ਤੇ ਬਾਹਰ ਕੱਢ ਕੇ ਫੀਡ ਪਾ ਦੇਣ ਲੱਗੇ ਆਂ। ਬਾਕੀ ਫੇਰ ਅੰਦਰ ਈ ਉਹ ਪੱਠੇ ਖਾਣਗੇ, ਕਿਉਂਕਿ ਬਾਹਰ ਠੰਡ ਬਹੁਤ ਅੱਜ। ਕਿ ਜਿਹੜੇ ਡੰਗਰਾਂ ਸਵੇਰੇ ਫੀਡ ਪੈਣੀ, اوہناں ਨੂੰ ਪਾ ਤੀ ਆ ਤੇ ਬਾਕੀ اوہناں ਨੂੰ ਸ਼ੈੱਡ ਦੇ ਅੰਦਰ ਈ ਪੱਠੇ ਪੈਣ ਲੱਗੇ ਆ। ਬਾਕੀ ਪੱਠੇ ਪੈਣ ਡਏ ਅੰਦਰ। ਅੱਜ ਅੰਦਰ ਈ ਪਾ ਤੇ ਕਿਉਂਕਿ ਬਾਹਰ ਨਾ ਠੰਡ ਬਹੁਤ ਜ਼ਿਆਦਾ ਹੋਵੇ, ਧੁੰਦ ਬਹੁਤ ਜ਼ਿਆਦਾ ਪਈ ਬਾਹਰ, ਤੇ ਡਰ ਤਾਂ ਚੱਲ ਅੰਦਰ ਈ ਪਾ ਦਿੰਨੇ ਆ। ਆਹ ਡੰਗਰ ਥੋੜ੍ਹੇ ਜਿਹੇ ਪਛਾਂਹ ਭੱਜੇ ਵੀ, ਹੁਣ ਖੁਰਲੀ ਤੇ ਬੰਨ੍ਹ ਦੇਣੇ ਆ ਰਲਾ ਕੇ ਬਸ ਪੱਠੇ। ਵੀ ਪਾ ਤੇ ਪੱਠੇ, ਲੱਗ ਪਏ ਖਾਣ। ਅੱਜ ਪਹਿਲੇ ਦਿਨ ਏਦਾਂ ਅੰਦਰ ਪੱਠੇ ਪਾਏ ਆ ਸਵੇਰੇ ਸਵੇਰੇ, ਠੰਡ ਕਰਕੇ। ਬਾਹਰ ਲੱਗੇ ਆ ਆਪਣਾ ਕੰਮ ਕਰਨ। ਬਾਹਰ ਦੀਆਂ ਖੁਰਲੀਆਂ ਨੂੰ ਬਸ ਏਦਾਂ ਈ ਆ ਜੀ, ਹੁਣ ਸ਼ਾਮਾਂ ਦੇ ਪੱਠੇ ਪਾਵਾਂਗੇ ਇਹਨਾਂ ਤੇ। ਬਾਕੀ ਅੱਜ ਠੰਡ ਬਹੁਤ ਜ਼ਿਆਦਾ, ਅੱਜ ਕੋਰਾ ਨਹੀਂ ਪਿਆ, ਪਰ ਠੰਡ ਹੈਗੀ ਆ। ਕੋਰੇ ਤੋਂ ਬਚਾਅ ਅੱਜ। ਲਓ ਵੀ, ਡੰਗਰ ਹੁਣ ਬਾਹਰ ਕੱਢ ਕੇ ਤੇ ਬੰਨ੍ਹ ਤੇ ਆ ਧੁੱਪੇ। ਗਾਈਆਂ ਕੱਚੇ ਥਾਂ ਬੰਨ੍ਹਤੀਆਂ ਤੇ ਮੱਝਾਂ ਇੱਥੇ ਆ ਪੱਕੇ ਤੇ। ਹੁਣ ਕੱਢ ਤੇ ਆ ਬਾਹਰ ਸ਼ੈੱਡ ਚੋਂ। ਉਹਨਾਂ ਧੁੱਪ ਸੇਕਣੀ ਆ ਤੇ ਹੋਰ 2-4 ਘੰਟੇ ਤੱਕ ਫੇਰ ਪੱਠੇ ਪਾ ਦੇਣੇ ਆ, ਕਿਉਂਕਿ ਹੁਣ ਸ਼ਾਮੀਂ ਵੀ ਟਾਈਮ ਨਾਲ ਅੰਦਰ ਕਰ ਦਈ ਦੀ ਆ, ਠੰਡ ਹੋ ਜਾਂਦੀ ਆ ਸ਼ਾਮ ਨੂੰ, ਤਾਂ ਕਰਕੇ। ਬਾਕੀ ਹੁਣ ਆਪਣਾ ਮੂਡ ਬਣ ਗਿਆ ਸੀ ਰੋਹ ਕੱਢ ਕੇ ਪੀਣ ਦਾ। ਓ ਤੇਰੀ, ਤੋਰ ਇਹਨੂੰ। ਕੀ ਕਿਹਾ?
ਲਓ ਵੀ ਪੱਠੇ ਪਾ ਕੇ ਤੇ ਡੰਗਰ ਬੰਨ੍ਹਤੇ ਖੁਰਲੀਆਂ ਤੇ। ਅੱਜ ਦਾ ਕੰਮ ਮੁੱਕ ਗਿਆ ਡੰਗਰਾਂ ਦਾ, ਬਸ ਹੁਣ ਪਾਣੀ ਡਾਹੁਣਾ ਇੱਕ ਵਾਰੀ ਜੇ ਸ਼ਾਮਾਂ ਨੂੰ ਧਾਰਾਂ ਨਿਕਲਣੀਆਂ। ਬਾਕੀ ਕੰਮ ਮੁੱਕ ਗਿਆ। ਟਾਈਮ ਅਜੇ 12:45 ਹੋਇਆ ਵਾ। 12:45 ਵਜੇ ਤੱਕ ਡੰਗਰਾਂ ਦਾ ਕੰਮ ਐਨ ਮੁਕਾ ਕੇ ਤੇ ਇੱਕ ਹਿਸਾਬ ਨਾਲ ਵਿਹਲੇ ਹੋ ਗਏ ਆ। ਹੁਣ ਸ਼ਾਮ ਨੂੰ ਅੰਦਰ ਕਰਨੇ ਆ ਜਾਂ ਧਾਰਾਂ ਕੱਢਣੀਆਂ ਪਾਣੀ ਡਾਹ ਕੇ ਇੱਕ ਵਾਰੀ ਤੇ ਵੰਡ ਪਾਉਣਾ।